ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੱਜਣਾਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਦੀ ਜੋ ਸੱਜਣੋ ਆਪਣੀ ਵੀਡੀਓ ਦਾ ਮੇਨ ਟੌਪਿਕ ਰਹੂਗਾ ਜੀ, ਉਹ deworming ਤੇ। ਪਸ਼ੂਆਂ ਦੇ ਵਿੱਚ deworming ਦੀ ਜੋ ਇੰਪੋਰਟੈਂਸ ਆ, ਬਹੁਤ ਹੀ ਜ਼ਿਆਦਾ ਜ਼ਰੂਰੀ ਹੋ ਚੁੱਕੀ ਹੈ ਅੱਜ ਦੇ ਸਮੇਂ 'ਚ। ਇਸ ਸੰਬੰਧੀ ਆਪਾਂ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂ ਜ਼ਰੂਰੀ ਆ ਤੇ ਕਿੰਨੇ ਸਮੇਂ ਬਾਅਦ deworming ਪਸ਼ੂਆਂ ਦੀ ਆਪਾਂ ਨੂੰ ਕਰਨੀ ਚਾਹੀਦੀ ਆ, ਉਸ ਸੰਬੰਧੀ ਆਪਾਂ ਵਿਸ਼ੇਸ਼ ਚਰਚਾ ਕਰਾਂਗੇ ਜੀ। ਪਹਿਲਾਂ ਜਿਹੜੇ ਸੱਜਣ ਆਪਣੇ YouTube channel ਤੇ Facebook page ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨਾ ਜੀ। ਤੇ ਬਾਕੀ ਸੱਜਣ ਹੁਣ ਕਮੈਂਟ ਕਰਦੇ ਰਹਿੰਦੇ ਆ, ਬਹੁਤ ਬਹੁਤ ਧੰਨਵਾਦ। ਆਪਾਂ ਨੂੰ ਨਵੇਂ ਤੋਂ ਨਵੇਂ ਟੌਪਿਕ ਜੋ ਧਿਆਨ ਦੇ ਵਿੱਚ ਆਉਂਦੇ ਰਹਿੰਦੇ ਆ, ਚਲੋ ਜਿੰਨੀ ਕੁ ਉਹਨਾਂ ਸੰਬੰਧੀ ਆਪਾਂ ਨੂੰ ਜਾਣਕਾਰੀ ਹੁੰਦੀ ਆ, ਆਪਾਂ ਉਸ ਦੀ ਸੰਬੰਧੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਬਾਕੀ ਆਪਣੀਆਂ ਜੋ ਵੀਡੀਓਜ਼ ਹੁਣ ਲਗਾਤਾਰ ਪਾਉਣ ਦੀ ਆਪਣੀ ਕੋਸ਼ਿਸ਼ ਜਾਰੀ ਆ ਤੇ ਜਿੰਨੀ ਕੁ ਜਾਣਕਾਰੀ ਉਹ ਵੀ ਸ਼ੇਅਰ ਕਰਨ ਦੀ ਆਪਣੀ ਕੋਸ਼ਿਸ਼ ਜਾਰੀ ਹੈ ਜੀ। ਬਾਕੀ ਚਲੋ ਆਪਾਂ ਗੱਲ ਕਰੀਏ ਜੀ deworming ਦੀ। ਜੋ ਸੱਜਣੋ ਮੱਝਾਂ ਦੇ ਵਿੱਚ deworming ਆ, ਉਹ ਬਹੁਤ ਹੀ ਜ਼ਰੂਰੀ ਇਸ ਲਈ ਆ ਕਿਉਂਕਿ ਪਹਿਲਾਂ ਤਾਂ ਆਪਾਂ ਗੱਲ ਕਰੀਏ deworming ਚੀਜ਼ ਕੀ ਆ। ਹਾਂਜੀ ਸੱਜਣੋ, deworming ਦੇ ਵਿੱਚ ਜੇ ਆਪਾਂ ਗੱਲ ਕਰੀਏ, ਪਸ਼ੂਆਂ ਦੇ ਵਿੱਚ ਇੱਕ ਅੰਦਰੂਨੀ ਪਰਜੀਵੀ ਪਾਈ ਜਾਂਦੇ, ਇੱਕ ਬਾਹਰਲੇ ਪਰਜੀਵੀ ਪਾਏ ਜਾਂਦੇ। ਇੱਕ ਇੰਟਰਨਲ ਵਰਮਸ ਕਿਹਾ ਜਾਂਦਾ, ਇੱਕ ਐਕਸਟਰਨਲ ਵਰਮਸ ਕਿਹਾ ਜਾਂਦਾ। ਤੇ ਜਿਹੜੇ ਐਕਸਟਰਨਲ ਵਰਮਸ ਹੁੰਦੇ, ਉਹ ਆਪਾਂ ਨੂੰ ਫੋਰ ਐਗਜ਼ਾਮਪਲ ਆਪਾਂ ਗੱਲ ਕਰੀਏ ਚਿੱਚੜ, ਜੂਆਂ ਆਦਿ ਜਿਹੜੇ ਹੁੰਦੇ ਆ, ਜਿਹੜੇ ਆਪਾਂ ਨੂੰ ਦਿਸਦੇ ਆ, ਉਹਨਾਂ ਨੂੰ ਬਾਹਰਲੀ ਪਰਜੀਵੀ ਕਿਹਾ ਜਾਂਦਾ। ਤੇ ਜਿਹੜੇ ਹੁੰਦੇ ਆ ਅੰਦਰ ਪਸ਼ੂਆਂ ਦੇ ਪੇਟ 'ਚ, ਉਹਨਾਂ ਨੂੰ ਮਲੱਪ ਕਿਹਾ ਜਾਂਦਾ। ਉਹ ਕਾਫੀ ਤਰ੍ਹਾਂ ਦੇ ਆ ਜਾਂਦੇ ਆ, ਜਿਗਰ ਦੇ ਮਲੱਪ, ਠੀਕ ਆ ਜੀ, ਲੀਵਰ ਦੇ ਮਲੱਪ, ਅਸੀਂ ਕਾਫੀ ਤਰ੍ਹਾਂ ਦੇ ਉਹ ਆ ਜਾਂਦੇ ਆ। ਕਈ ਕਿਸ ਕਿਸਮ ਦੇ ਹੁੰਦੇ, ਕਈ ਕਿਸ ਕਿਸਮ ਦੇ ਹੁੰਦੇ ਆ। ਤੇ ਜਿਹੜੇ ਉਹਨਾਂ ਦਾ ਨੁਕਸਾਨ ਪਸ਼ੂਆਂ ਦੇ ਵਿੱਚ ਉਹ ਚਿਚੜਾਂ ਵਾਂਗ ਹੀ ਕਰਦੇ ਆ, ਅੰਦਰ ਹੀ ਅੰਦਰ ਪਸ਼ੂ ਨੂੰ ਖਾਂਦੇ ਰਹਿੰਦੇ ਆ। ਤੇ ਜੋ ਪਸ਼ੂ ਮੋਸਟਲੀ ਜੋ ਕਮਜ਼ੋਰ ਹੁੰਦੇ ਆ ਜਾਂ ਜਿਨ੍ਹਾਂ ਦੀ ਬਾਡੀ 'ਤੇ ਸ਼ਾਈਨਿੰਗ ਬਹੁਤ ਹੀ ਰੇਅਰ ਹੁੰਦੀ ਆ, ਉਹਦਾ ਰੀਜ਼ਨ ਇਹੀ ਹੁੰਦਾ ਵੀ ਉਹਨਾਂ ਦੀ deworming ਨਹੀਂ ਹੁੰਦੀ। ਤੇ ਜੇ ਆਪਾਂ ਗੱਲ ਕਰੀਏ deworming ਦੀ ਸੱਜਣੋ, ਇਸ ਦੇ ਟਾਈਮ ਜੋ ਹੋਣਾ ਚਾਹੀਦਾ ਪਸ਼ੂਆਂ ਦੇ ਵਿੱਚ, ਪਸ਼ੂਆਂ ਦੀ ਉਹ ਸਾਲ ਦੇ ਵਿੱਚ ਦੋ ਵਾਰੀ ਕਰਨੀ ਜ਼ਰੂਰੀ ਆ। ਕਾਫੀ ਸੱਜਣ ਤਾਂ ਜਿਹੜੇ ਮਤਲਬ ਕਿ ਇਸ ਚੀਜ਼ ਸੰਬੰਧੀ ਨੌਲੇਜ ਰੱਖਦੇ, ਉਹ ਤਿੰਨ ਮਹੀਨੇ ਬਾਅਦ ਵੀ ਕਰਦੇ, ਚਲੋ ਉਸ ਦਾ ਉਹਨਾਂ ਦੀ ਆਪਣੀ ਥਿੰਕਿੰਗ ਹੈ। ਚਲੋ ਛੇ ਮਹੀਨਿਆਂ ਬਾਅਦ ਬਹੁਤ ਜ਼ਰੂਰੀ ਆ deworming ਕਰਨੀ ਪਸ਼ੂ ਦੀ। ਤੇ ਜਦੋਂ ਆਪਾਂ deworming ਕਰਨੀ, ਉਸ ਦੇ ਲਈ ਲਿਕੁਇਡ ਫਾਰਮ 'ਚ ਵੀ ਮੈਡੀਸਨ ਆਉਂਦੀ ਹੈ ਤੇ ਟੈਬਲੇਟਸ ਵੀ ਆਉਂਦੇ ਆ। ਜੇ ਆਪਾਂ ਗੱਲ ਕਰੀਏ ਮੋਟਾ ਮੋਟਾ ਤੁਹਾਨੂੰ ਸਮਝਾਉਣ ਦੀ ਗੱਲ ਕਰੀਏ, ਜੇ ਆਪਣੇ ਪਸ਼ੂ ਗੱਭਣ ਆ ਤਾਂ ਉਹਨਾਂ ਨੂੰ ਫੈਬੈਂਡਾਜ਼ੋਲ ਸਾਲਟ ਦੇ ਨਾਲ ਕੋਈ ਵੀ ਟੈਬਲੇਟ ਆਉਂਦੀ ਕਿਸੇ ਵੀ ਚੰਗੀ ਕੰਪਨੀ ਦੀ, ਤੁਸੀਂ ਉਹ ਦੇ ਸਕਦੇ ਹੋ। ਜੇਕਰ ਪਸ਼ੂ ਆਪਣਾ ਤਾਜ਼ਾ ਸੂਇਆ ਹੋਇਆ ਤਾਂ ਉਸਨੂੰ ਅਲਬੈਂਡਾਜ਼ੋਲ ਸਾਲਟ ਦੇ ਨਾਲ ਜਿਹੜੀ ਵੀ ਕੰਪਨੀ ਦੀ ਤੁਹਾਨੂੰ ਵਧੀਆ ਟੈਬਲੇਟ ਲੱਗਦੀ ਉਹ ਤੁਸੀਂ ਦੇ ਸਕਦੇ ਹੋ। ਬਾਕੀ ਆਪਾਂ ਗੱਲ ਕਰੀਏ, ਜੇਕਰ ਪਸ਼ੂ ਆਪਣਾ ਤਾਜ਼ਾ ਸੂਇਆ, ਉਸ ਨੂੰ ਦਸ ਤੋਂ ਪੰਦਰਾਂ ਦਿਨਾਂ ਤੋਂ ਬਾਅਦ ਪਸ਼ੂ ਨੂੰ ਇਹ ਟੈਬਲੇਟ ਦੇਣੀ ਚਾਹੀਦੀ ਆ। ਤੇ ਨਾਲ ਜਿਹੜਾ ਜ਼ਰੂਰੀ ਚੀਜ਼ ਦੇਣੀ ਉਹ ਲੀਵਰ ਟੋਨਿਕ ਆਪਾਂ ਕਿਸੇ ਵੀ ਕੰਪਨੀ ਦਾ ਦੇ ਸਕਦੇ ਹਾਂ।
ਉਸ ਦੇ ਸੰਬੰਧੀ ਆਪਾਂ ਗੱਲਬਾਤ ਕਰੀਏ ਵੀ ਉਹ ਦੇਣਾ ਕਿਉਂ ਜ਼ਰੂਰੀ ਹੈ, ਕਿਉਂਕਿ ਜਦੋਂ ਆਪਾਂ ਪਸ਼ੂ ਦੀ deworming ਕਰਨੀ ਆ, ਜਿਹੜੇ ਵੀ ਵਰਮਸ ਹੁੰਦੇ ਉਹ ਪੇਟ ਦੇ ਅੰਦਰ ਮਰ ਜਾਂਦੇ ਕਈ ਵਾਰ ਤੇ ਉਹ ਬਾਹਰ ਨਹੀਂ ਨਿਕਲਦੇ, ਜਿਹਦੇ ਕਰਕੇ ਪਸ਼ੂ ਦੇ ਅੰਦਰ ਪੋਇਜ਼ਨ ਹੋਣ ਦਾ ਵੀ ਖਤਰਾ ਵੱਧ ਜਾਂਦਾ। ਛੋਟੇ ਕਟਰੂਆਂ ਦੇ ਵਿੱਚ ਇਹ ਦਿੱਕਤ ਥੋੜ੍ਹੀ ਜਿਹੀ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਬਟ ਆਪਾਂ ਨੇ ਵੀ ਹਰੇਕ ਪਸ਼ੂ ਦੀ ਜਦੋਂ ਵੀ ਆਪਾਂ deworming ਕਰਦੇ ਹਾਂ, deworming ਤੋਂ ਬਾਅਦ ਚਾਰ ਤੋਂ ਪੰਜ ਦਿਨਾਂ ਬਾਅਦ ਆਪਾਂ ਨੂੰ ਚਾਰ ਤੋਂ ਪੰਜ ਦਿਨਾਂ ਤੱਕ ਆਪਾਂ ਨੂੰ ਜੋ ਲੀਵਰ ਟੋਨਿਕ ਦੇਣਾ ਚਾਹੀਦਾ, ਉਹ ਕਿਸੇ ਵੀ ਕੰਪਨੀ ਦਾ ਹੋ ਸਕਦਾ। ਠੀਕ ਹੈ ਜੀ। ਅਤੇ ਬਾਕੀ ਜੇ ਆਪਾਂ deworming ਕਰਨੀ ਪਸ਼ੂ ਦੀ ਤਾਂ ਉਸ ਨੂੰ ਦੋ ਤੋਂ ਤਿੰਨ ਘੰਟੇ ਪਹਿਲਾਂ ਜੇਕਰ ਗੁੜ ਦਿੱਤਾ ਜਾਵੇ ਤਾਂ ਉਹ ਵੀ ਮੇਰੇ ਹਿਸਾਬ ਨਾਲ ਬੈਟਰ ਆ, ਬੈਟਰ ਰਿਜ਼ਲਟ ਮਿਲਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਆ, ਜਿੱਥੋਂ ਤੱਕ ਆਪਾਂ ਪੜ੍ਹਿਆ, ਸੋਚਿਆ ਅਤੇ ਵਾਚਿਆ ਇਸ ਚੀਜ਼ ਸੰਬੰਧੀ। ਅਤੇ ਬਾਕੀ ਜੋ deworming ਸੱਜਣੋ, ਉਹ ਬਹੁਤ ਜ਼ਰੂਰੀ ਆ ਪਸ਼ੂਆਂ ਦੇ ਵਿੱਚ। ਇਹ ਸਾਰੇ ਸੱਜਣਾਂ ਨੂੰ ਹੀ ਆਪਾਂ ਸੁਜੈਸ਼ਨ ਆਪਣੀ ਵੀ ਸਮੇਂ-ਸਮੇਂ ਅਨੁਸਾਰ ਪਸ਼ੂ ਦੀ deworming ਬਹੁਤ ਜ਼ਰੂਰੀ ਆ। ਅਤੇ ਜਿਹੜੇ ਛੋਟੇ ਕਾਫ ਹੁੰਦੇ ਸੱਜਣੋ, ਉਹਨਾਂ ਦੇ ਵਿੱਚ ਜੋ deworming ਆਪਾਂ ਉਹਨਾਂ ਦੀ ਵੀ ਅੱਜ ਗੱਲ ਕਰੀਏ ਤਾਂ ਵਿੱਚ ਜਿਹੜੇ ਛੋਟੇ ਕਾਫ ਹੁੰਦੇ ਆ, ਜਨਮ ਤੋਂ ਦਸ ਦਿਨਾਂ ਬਾਅਦ ਜੋ ਉਸ ਦੀ deworming ਕਰਨੀ ਜ਼ਰੂਰੀ ਆ। ਨਾਲ ਕੋਈ ਵੀ ਲੀਵਰ ਟੋਨਿਕ ਦੋ, ਦਸ ਤੋਂ ਵੀਹ ਦਿਨਾਂ ਬਾਅਦ ਫੇਰ ਕਰੋ। ਮਤਲਬ ਕਿ ਕਹਿਣ ਦਾ ਮਤਲਬ ਇਹ ਵੀ ਮਹੀਨੇ 'ਚ ਤਿੰਨ ਵਾਰ deworming ਆਪਾਂ ਨੂੰ ਛੋਟੇ ਕਟਰੂ ਦੀ ਕਰਨੀ ਚਾਹੀਦੀ। ਉਸ ਤੋਂ ਬਾਅਦ ਤਿੰਨ ਤਿੰਨ ਮਹੀਨਿਆਂ ਬਾਅਦ ਸਾਲ ਦੇ ਵਿੱਚ ਛੋਟੇ ਕਟਰੂ ਦੀ deworming ਕਰਨੀ ਚਾਹੀਦੀ, ਜੇਕਰ ਆਪਾਂ ਚੰਗੀ ਗਰੋਥ ਚਾਹੁੰਦੇ ਹਾਂ। ਬਾਕੀ ਜੇਕਰ ਕਿਸੇ ਵੀ ਤਰ੍ਹਾਂ ਦਾ ਆਪਾਂ ਪਸ਼ੂ ਦੀ ਡਾਈਟ ਪਲਾਨ ਵਿੱਚ ਚੇਂਜ ਕਰਦੇ ਜਾਂ ਕੋਈ ਵੀ ਜੇਕਰ ਪਸ਼ੂ ਕਮਜ਼ੋਰ ਆ, ਉਹਦੀ ਨਵੀਂ ਖੁਰਾਕ ਆਪਾਂ ਸ਼ੁਰੂ ਕਰਦੇ ਹਾਂ ਤਾਂ ਉਹਦੇ ਵੀ deworming ਕਰਨੀ ਚਾਹੀਦੀ। ਬਾਕੀ ਚਲੋ ਆਪਾਂ ਨੂੰ ਟਾਈਮ ਦਾ ਮੇਨ ਧਿਆਨ ਰੱਖਣਾ ਚਾਹੀਦਾ ਵੀ ਕਿੰਨੇ ਸਮੇਂ ਬਾਅਦ ਆਪਾਂ ਪਸ਼ੂ ਦੀ deworming ਕਰਦੇ ਰਹੇ ਹਾਂ। ਬਾਕੀ ਸੱਜਣੋ, ਅੱਜ ਦੀ ਆਪਣੀ ਵੀਡੀਓ ਇਹ ਛੋਟੀ ਜਿਹੀ deworming 'ਤੇ ਸੀ। ਇੱਕ ਇਹ ਸੱਜਣ ਨੇ ਆਪਾਂ ਨੂੰ ਕਮੈਂਟ ਕੀਤਾ ਸੀਗਾ ਤੇ ਚਲੋ ਇਹ ਟੌਪਿਕ ਆਪਣੇ ਧਿਆਨ 'ਚ ਆ ਗਿਆ। ਇਸੇ ਲਈ ਸੱਜਣਾਂ ਨੂੰ ਆਨੇ ਵੀ ਆਪਾਂ ਨੂੰ ਕਮੈਂਟ ਕਰ ਦਿਆ ਕਰੋ, ਜਿੰਨੀ ਕੁ ਆਪਾਂ ਨੂੰ ਕਿਸੇ ਵੀ ਟੌਪਿਕ ਦੇ ਸੰਬੰਧੀ ਨੌਲੇਜ ਹੋਊਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਦਿੱਤੀ ਗਈ ਜਾਣਕਾਰੀ ਆਪਣੀ ਸੱਜਣਾਂ ਨੂੰ ਕਿਸ ਤਰ੍ਹਾਂ ਲੱਗੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਬਾਕੀ ਹੁਣ ਆਪਣੀ ਕੁਝ ਦਿਨਾਂ ਤਾਈਂ ਆਪਾਂ ਬਰਸਾਤ ਦੇ ਮੌਸਮ ਵਿੱਚ ਪਸ਼ੂਆਂ ਦਾ ਰੱਖ ਰਖਾਵ ਕਿਸ ਤਰ੍ਹਾਂ ਕਰੀਏ, ਇਸ ਸੰਬੰਧੀ ਆਪਾਂ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।